ਇੰਦਰ ਕੌਰ ਆ।
ਹਾਂਜੀ, ਕੀ ਮਾਮਲਾ ਕੀ ਇੱਕ ਜਿਹੜਾ?
ਮੇਰੇ ਬੇਟੇ ਦੀ ਮੈਰਿਜ ਸੀ ਮਾਨ ਰਿਸੋਰਟ ਦੇ ਵਿੱਚ, ਚਾਚੋਕੀ ਫਗਵਾੜੇ ਦੇ ਵਿੱਚ ਪੈਂਦਾ ਆ।
ਹਾਂਜੀ।
ਅਸੀਂ ਹੱਲੇ ਕੋਈ ਫੰਕਸ਼ਨ ਸ਼ੁਰੂ ਨਹੀਂ ਸੀ ਕੀਤਾ ਹੈਗਾ ਕਿ ਸਾਡਾ ਫੰਕਸ਼ਨ ਸ਼ੁਰੂ ਹੋਣ ਤੋਂ ਪਹਿਲਾਂ ਹੀ ਮੇਰਾ ਪਰਸ ਚੋਰੀ ਹੋਇਆ।
ਅੱਜ ਸਾਡੀ ਜਾਗੋ ਸੀਗੀ।
ਜਿਹਦੇ ਵਿੱਚ ਮੇਰਾ 10 ਲੱਖ ਕੈਸ਼ ਸੀਗਾ ਤੇ ਵਿੱਚ ਮੇਰੇ ਗਹਿਣੇ ਸੀਗੇ, ਮੇਰੇ ਵਿੱਚ ਇੰਡੀਅਨ ਜ਼ੀਰੋ ਕਰੰਸੀ ਸੀਗੀ ਬਾਹਰਲੀ।
ਕਿੰਨੇ ਵਿਅਕਤੀ ਸੀਗੇ ਜੀ?
20, ਨਹੀਂ, 20 ਤੋਂ ਵੀ ਭਾਜੀ ਜ਼ਿਆਦਾ ਮੇਰੇ, ਕਿਉਂਕਿ ਕਰੰਸੀ ਵਿੱਚ ਸੀਗੀ। ਠੀਕ ਹੈ ਜੀ।
ਇੰਡੀਅਨ ਰੁਪਏ ਦਾ ਤੇ 20 ਲੱਖ।
2-3 ਹਜ਼ਾਰ ਜ਼ੀਰੋ ਸੀਗਾ ਵਿੱਚ।
20 ਲੱਖ ਰੁਪਏ।
ਫਿਰ ਮੇਰੀ ਇਹ ਸਾਰੇ ਮੇਰਾ ਫਰੈਂਡ ਸਰਕਲ ਆਇਆ ਹੋਇਆ ਆ। ਇਸ ਵਿੱਚ ਮੈਨੂੰ ਆਪਣੇ ਆਪ ਨੂੰ ਇਨਸਲਟ ਫੀਲ ਹੁੰਦੀ ਆ, ਅਸੀਂ ਕੁਝ ਵੀ ਇੰਜੋਏ ਨਹੀਂ ਕਰ ਸਕੇ।
ਕੈਮਰਿਆਂ ਦੇ ਵਿੱਚ ਆਏ ਵਿਅਕਤੀ ਮੈਡਮ?
ਕੈਮਰੇ ਵਾਲੇ ਦੋ ਆਏ ਆ, ਸਾਡੇ ਇੱਥੇ ਚਾਚਾ ਜੀ ਆ, ਉਹਨਾਂ ਨੇ ਦੇਖਿਆ ਆ ਤੇ ਪੈਲਸ ਵਾਲੇ ਕਹਿੰਦੇ 2 ਮਿੰਟ ਲਈ, 3 ਮਿੰਟ ਲਈ ਕੈਮਰੇ ਬੰਦ ਹੋ ਗਏ। ਇਦਾਂ ਕਿੱਦਾਂ ਬੰਦ ਹੋ ਗਏ? ਸਾਨੂੰ ਇਸ ਗੱਲ ਦਾ ਇਨਸਾਫ ਚਾਹੀਦਾ ਆ। ਅਸੀਂ ਕਹਿੰਦੇ 3 ਮਿੰਟ ਲਈ ਕੈਮਰੇ, 3 ਮਿੰਟ ਲਈ ਕੈਮਰੇ ਕਿੱਦਾਂ ਬੰਦ ਹੋ ਸਕਦੇ ਆ?
ਕੈਮਰੇ ਚੱਲ ਨਹੀਂ ਰਹੇ?
ਠੀਕ ਹੈ, ਉਦੋਂ ਹੀ ਹੋਏ ਜਦੋਂ ਮੇਰਾ ਪਰਸ ਚੋਰੀ ਹੋਇਆ ਆ। ਠੀਕ ਹੈ, ਇੱਧਰ ਲੇਡੀਜ਼ ਬੈਠੀਆਂ, ਮੈਨੂੰ ਨਹੀਂ ਸੀ ਪਤਾ ਵੀ ਬੈਕ ਤੇ ਇੱਕ ਰੂਮ ਦੂਸਰਾ ਹੈਗਾ ਦਰਵਾਜ਼ਾ। ਉਹ ਕਹਿੰਦੀਆਂ ਇਹ ਕੋਈ ਬੱਚਾ ਲੈ ਕੇ ਨੱਠਿਆ ਸੀਗਾ, ਭੱਜਿਆ, ਛੋਟਾ ਜਿਹਾ ਬੱਚਾ ਸੀ। ਵੀ ਅਸੀਂ ਕਿਹਾ ਵੀ ਘਰੇ ਆਪਣੀ ਮਾਂ ਦਾ ਪਰਸ ਲੈ ਕੇ ਚੱਲਿਆ। ਸਾਨੂੰ ਉਹਨਾਂ ਤੇ ਵੀ ਡਾਊਟ ਵਾ, ਮੈਨੂੰ ਉਹਨਾਂ ਤੇ ਵੀ ਡਾਊਟ ਵਾ, ਇਹ ਸਾਰੇ ਰਲੇ ਹੋਏ ਆ।
ਇਸ ਮਾਮਲੇ ਨੂੰ ਲੈ ਕੇ ਪੁਲਿਸ ਸ਼ਿਕਾਇਤ ਕੀਤੀ ਜੀ?
ਹਾਂਜੀ, ਅਸੀਂ ਸ਼ਿਕਾਇਤ ਕੀਤੀ ਆ, ਅਸੀਂ ਰਿਪੋਰਟ ਕੀਤੀ ਆ। ਹਾਂ, ਪੁਲਿਸ ਦਾ ਮੈਨੂੰ, ਇਹ ਸਾਡੀ ਭਰਜਾਈ ਆ, ਇਹ ਵੀ ਮੁਲਾਜ਼ਮ ਆ। ਹਾਂਜੀ, FIR ਦਰਜ ਕਰਾਉਣੀ ਆ ਅਸੀਂ।
ਕਰ ਦਿੱਤੀ ਹੈ।
ਕਰ ਦਿੱਤੀ।
ਨਹੀਂ, ਕਰਾਉਣ
ਕਰਾਉਣ ਲੱਗੇ।
ਲੱਗੇ ਮੈਡਮ ਤੁਹਾਨੂੰ ਕੋਈ ਜਾਣ ਕੇ ਕੀਤਾ ਕਿੰਨੇ ਕਿਸੇ ਦਾ ਸ਼ਰਾਰਤ ਕੀਤੀ ਕਿਸੇ ਨੇ?
ਮੈਨੂੰ ਜਾਣ ਕੇ ਹੋਈ ਆ। ਮੈਨੂੰ ਸ਼ੱਕ ਆ, ਇੱਥੇ ਆ ਸਾਰੇ ਸਟਾਫ ਤੇ ਸ਼ੱਕ ਆ ਮੈਨੂੰ।
ਕੋਈ ਲੇਡੀਜ਼ ਵੀ ਸੀਗੇ ਨਾਲ ਇਹਨਾਂ ਦੇ ਕੋਈ?
ਲੇਡੀਜ਼ ਮੈਨੂੰ ਪਤਾ ਨਹੀਂ ਹੈਗਾ। ਮੈਂ ਜਿਹੜੀ ਅਸੀਂ ਫੋਟੋ ਦੇਖੀ ਆ, ਉਹਦੇ ਵਿੱਚ ਦੋ ਹੀ ਬੱਚੇ ਹੀ ਆਉਂਦੇ ਆ।
ਤੁਹਾਡੀ ਮੈਨੇਜਰ ਸਾਹਿਬ ਨਾਲ ਗੱਲਬਾਤ ਹੋਈ ਹੈ, ਕੀ ਕਹਿੰਦੇ?
ਹਾਂਜੀ, ਉਹ ਕੋਈ ਗੱਲ ਨਹੀਂ ਸੁਣ ਰਹੇ ਹੈਗੇ।
ਤੇ ਕੋਈ ਸਿਕਿਉਰਿਟੀ ਗਾਰਡ ਵਾਲੇ ਹੈਗੇ ਜੀ ਇਹਨਾਂ ਕੋਲ ਬਾਹਰ? ਪਤਾ ਨਹੀਂ ਲੱਗਾ ਕੌਣ ਕਿੱਥੇ ਲੈ ਕੇ ਗਿਆ ਬੈਗ?
ਅਸੀਂ FIR ਦਰਜ ਕਰਾਉਣੀ ਆ, ਠੀਕ ਆ। ਮੈਨੂੰ ਇਨਸਾਫ ਮਿਲਣਾ ਚਾਹੀਦਾ। ਮੇਰਾ ਬਹੁਤ ਨੁਕਸਾਨ ਹੋਇਆ, ਮੇਰੀ ਬਹੁਤ ਜ਼ਿਆਦਾ ਇਨਸਲਟ ਹੋਈ, ਮੇਰੇ ਸਾਰੇ ਗੈਸਟ।
ਤੁਹਾਡਾ ਮੈਡਮ?
ਮੈਂ ਹੁਸਨ ਲਾਲ।
ਹਾਂਜੀ ਸਰ, ਕੀ ਮਾਮਲਾ ਕੀ ਇੱਕ ਜਿਹੜਾ ਉਹ?
ਅੱਜ ਸਾਡੇ ਪਰਿਵਾਰ ਦੇ ਮੈਂਬਰ ਦੇ ਇੱਥੇ ਜਾਗੋ ਸੀਗੀ ਮਾਨ ਰਿਸੋਰਟ ਦੇ ਵਿੱਚ, ਜਿੱਥੇ ਅਜੇ ਫੰਕਸ਼ਨ ਜਸਟ ਸਟਾਰਟ ਹੀ ਹੋਇਆ ਸੀ, ਕੁਝ ਲੈਣ ਦੇਣ ਚੱਲ ਰਿਹਾ ਸੀਗਾ ਤੇ ਇਨ ਬਿਟਵੀਨ ਲੜਕੇ ਦੀ ਮਾਤਾ ਦਾ ਜਿਹੜਾ ਹੈਗਾ ਪਰਸ, ਉਹ ਇੱਥੇ ਅਣਜਾਣ ਕੋਈ ਵਿਅਕਤੀ ਦੋ ਘੁਸੇ ਹੋਏ ਸੀ, ਜਿਨ੍ਹਾਂ ਨੇ ਇਹਨੂੰ ਚੱਕ ਲਿਆ ਤੇ ਉਹ ਕਿਤੇ ਪਕੜ 'ਚ ਨਹੀਂ ਆਏ। ਜਦੋਂ ਅਸੀਂ ਸਪੈਸ਼ਲੀ ਇਹਦੇ ਦੇ ਮੈਨੇਜਰ ਦੇ ਨਾਲ ਜਾਂ ਇਹਨਾਂ ਦੇ ਮਾਲਕ ਨਾਲ ਗੱਲ ਕੀਤੀ ਹੈਗੀ ਆ ਤੇ ਉਹ ਕਹਿ ਰਿਹਾ ਕਿ ਸਾਡੇ ਇੱਥੇ ਕੋਈ ਵੀ ਕੈਮਰੇ ਵਗੈਰਾ ਵਰਕਿੰਗ 'ਚ ਨਹੀਂ ਹੈਗੇ ਤੇ ਅਸੀਂ ਪੁਲਿਸ ਨੂੰ ਰਿਪੋਰਟ ਕੀਤੀ ਹੈ, ਪਰ ਪੁਲਿਸ ਵੱਲੋਂ ਹਜੇ ਕੋਈ ਕਾਰਵਾਈ ਨਹੀਂ। ਅਸੀਂ ਇਨਸਾਫ ਚਾਹੁੰਦੇ ਹਾਂ ਤਾਂ ਕਿ ਇਸ ਪਰਿਵਾਰ ਨੂੰ, ਕਿਉਂਕਿ ਇਹਨਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ ਸਾਡੇ ਪਰਿਵਾਰ ਦੇ ਵਿੱਚ।
ਸਰ, ਕਿੰਨਾ ਕੁ ਨੁਕਸਾਨ ਹੋ ਗਿਆ?
ਕੋਈ 10 ਲੱਖ ਦੇ ਕਰੀਬ ਇਹਨਾਂ ਦਾ ਕੈਸ਼ ਸੀਗਾ, ਉਹ ਤੋਂ ਬਾਅਦ ਗੋਲਡ ਸੀਗਾ ਔਰ ਬਾਹਰ ਦੀ ਜੁਐਲਰੀ ਵਗੈਰਾ ਇਹਦੇ ਵਿੱਚ ਸੀਗੀ।
ਗੋਲਡ ਕਿੰਨਾ ਕੁ ਸੀਗਾ ਸਰ?
ਔਰ ਨਾਲ ਮੋਬਾਈਲ ਫੋਨ ਵੀ ਇਹਨਾਂ ਦਾ ਵਿੱਚ ਹੀ ਸੀਗਾ। ਗੋਲਡ ਕਿੰਨੇ ਕੁ ਦੀ ਹੈ ਭੈਣ ਜੀ, ਤੁਸੀਂ ਦੱਸ ਸਕਦੇ ਹੋ? 20 ਲੱਖ ਦੇ ਲਗਭਗ 20 ਲੱਖ ਦਾ ਨੁਕਸਾਨ ਹੋਇਆ ਹੈਗਾ।
20 ਲੱਖ ਦਾ ਹੋ ਗਿਆ ਟੋਟਲ।
ਜੀ, ਬੰਦਾ ਪਛਾਣ ਚ ਆਇਆ ਕੌਣ ਸੀਗਾ?
ਬੰਦਾ ਇਹਨਾਂ ਦੇ ਇੱਥੇ ਮੋਬਾਈਲ ਦੇ ਵਿੱਚ ਫੋਟੋ ਹੈਗੀਆਂ ਨੇ, ਪਰ ਕਲੈਰਿਟੀ ਨਹੀਂ, ਲੇਕਿਨ ਕਲੈਰਿਟੀ ਨਹੀਂ ਹੋ ਰਹੀ ਉਹਦੀ।
ਤੁਸੀਂ ਕੰਪਲੇਂਟ ਕੀਤੀ, ਉਹ ਕੰਪਲੇਂਟ ਵਿੱਚ
ਦੋ ਵਿਅਕਤੀ ਹੈਗੇ, ਪਰ ਜੋ ਪਕੜਿਆ ਗਿਆ ਮਤਲਬ ਪਕੜਿਆ ਨਹੀਂ ਗਿਆ, ਜਿਹੜਾ ਉਹਦੇ ਕੈਮਰੇ 'ਚ ਦਿਖ ਰਿਹਾ ਹੈਗਾ ਬੱਚਾ, ਉਹ 10 ਸਾਲ ਦੇ ਕਰੀਬ ਦਾ ਦਿਖ ਰਿਹਾ, ਬਲੈਕ ਕੋਟ ਪੈਂਟ ਪਾਇਆ ਹੋਇਆ ਉਹ ਆਪਣਾ ਪਿਕ ਕਰਕੇ ਤੇ ਪਿੱਛੋਂ ਨਾਲ ਦੀ ਸਾਈਡ ਤੋਂ ਨਿਕਲ ਗਿਆ।
ਇੱਕ ਨੇ ਬਲੈਕ ਤੇ ਇੱਕ ਨੇ
ਸਰ, ਇਸ ਮਾਮਲੇ ਨੂੰ ਲੈ ਕੇ ਪੁਲਿਸ ਸ਼ਿਕਾਇਤ ਕੀਤੀ?
ਬਿਲਕੁਲ ਪੁਲਿਸ ਸ਼ਿਕਾਇਤ ਕੀਤੀ ਹੈ, ਪੁਲਿਸ ਦੇ ਲੋਕ ਇੱਥੇ ਆਏ ਸੀਗੇ, ਬਟ ਕੋਈ ਕਾਰਵਾਈ ਨਹੀਂ ਹੋਈ।
ਭਾਈ, ਕੋਈ ਲੱਗਾ ਕੋਈ ਬੰਦਾ, ਕੋਈ ਬਾਹਰਲਾ ਸੀਗਾ, ਕੋਈ ਵਿੱਚ ਦਾ ਸੀਗਾ ਬੰਦਾ ਕੋਈ?
ਨਹੀਂ, ਐਦਾਂ ਦੀ ਕੋਈ ਜੱਜਮੈਂਟ ਨਹੀਂ ਹੋ ਪਾਈ।
ਦੀਆਂ ਸੀਸੀਟੀਵੀ ਫੋਟੋਜ਼ ਵਗੈਰਾ ਉਹਨਾਂ ਨੇ ਲੈ ਲਈਆਂ, ਅਸੀਂ ਉਹਨਾਂ ਨੂੰ ਦੇ ਦਿੱਤੀਆਂ। ਸੂਟ ਬੂਟ ਪਾ ਕੇ ਆਇਓ ਦੋ ਤਿੰਨ ਬੰਦੇ ਜਿਹੜੇ ਉੱਥੇ ਵਿੱਚ ਬੈਠੇ ਆ, ਦੋ ਬੰਦੇ ਆ ਸੂਟ ਬੂਟ ਪਾਏ ਆ ਔਰ ਉਹ ਪਰਸ ਚੱਕ ਕੇ ਦੌੜਦੇ ਕਲੀਅਰ ਦੀਦੇ ਆ। ਉਹਦੇ ਵਿੱਚ ਸਾਡਾ ਕੀ ਦੋਸ਼ ਹੈ? ਅਸੀਂ ਕਿਸੇ ਗੈਸਟ ਨੂੰ ਪੁੱਛ ਥੋੜੀ ਸਕਦੇ ਕਿ ਤੁਸੀਂ ਕੌਣ ਆ ਜਾਂ ਕਿੱਦਾਂ।
ਕਿੰਨੇ ਕੁ ਜਾਣੇ ਸੀਗੇ ਸਰ ਬੰਦੇ?
ਦੋ ਦੋ ਬੰਦੇ
ਕਿੰਨੀ ਕਿੰਨੀ ਉਮਰ ਦੇ ਲੱਗਦੇ ਪਏ ਜੀ ਉਹ?
ਸੀ ਇੱਦਾਂ ਹੁਣ ਤੁਹਾਨੂੰ ਅਸੀਂ ਫੋਟੋਜ਼ ਦੇ ਦਿੱਤੀਆਂ, ਤੁਸੀਂ ਖੁਦ ਦੇਖ ਲਓ, ਹਨਾ ਜੋ
ਪਤਾ ਲੱਗਿਆ ਵੀ ਕਿਹੜੇ ਕਿੱਧਰੋਂ ਗਏ ਮੁੜ ਕੇ ਵਾਪਸੀ?
ਨਹੀਂ, ਕੁਝ ਨਹੀਂ ਪਤਾ। ਉਹ ਦੇਖੋ, ਡੋਰ ਤਾਂ ਇੱਕ ਹੀ ਹੈ ਸਾਡੇ ਕੋਲ, ਇੱਕੋ ਹੀ ਡੋਰ ਹੈ ਇੱਥੋਂ ਨਿਕਲਣ ਲਈ। ਉਹ ਡੋਰ ਤੋਂ ਬਾਹਰ ਨਿਕਲ ਕੇ ਗਏ ਆ ਸਾਡਾ। ਹਾਂਜੀ।
ਸਰ, ਕਸਟਮਰ ਦਾ ਥੋੜਾ ਜਿਹਾ ਇੱਕ ਇਲਜ਼ਾਮ ਲਾਉਂਦੇ ਆ ਕਿ ਸਾਡੇ 2-3 ਮਿੰਟ ਲਈ ਇਹ ਕਹਿੰਦੇ ਕਿ ਸਾਡੇ ਕੈਮਰੇ ਬੰਦ ਹੋ ਗਏ।
ਬਿਲਕੁਲ ਨਹੀਂ।
ਸੀਸੀਟੀ ਕੈਮਰੇ ਚੱਲ
ਬਿਲਕੁਲ ਨਹੀਂ। ਦੇਖਿਓ, ਸੀਸੀਟੀਵੀ ਕੈਮਰੇ ਚੱਲ ਰਹੇ ਆ। ਪੁਲਿਸ ਨੂੰ ਅਸੀਂ ਉਹ ਬੰਦੇ ਦਿਖਾ ਦਿੱਤੇ ਆ, ਅਸੀਂ ਵੀਡੀਓਜ਼ ਦੇ ਦਿੱਤੀਆਂ, ਪਰਿਵਾਰ ਨੂੰ ਦੇ ਦਿੱਤੀਆਂ, ਉਹਨਾਂ ਨੂੰ ਦੇ ਦਿੱਤੀਆਂ। ਸਾਡੇ ਕੋਲ ਉਹ ਪਰਿਵਾਰ ਵੱਲੋਂ ਹੀ ਇੱਕ ਐਮਸੀ ਸਾਹਿਬ ਆਏ ਸੀ, ਉਹਨਾਂ ਨੂੰ ਦੇ ਦਿੱਤੀਆਂ। ਅਸੀਂ ਤਾਂ ਜਿਹੜੀ ਰਿਕਾਰਡਿੰਗਸ ਸੀਗੀਆਂ ਉਹਨਾਂ ਨੂੰ ਅਸੀਂ ਦੇ ਦਿੱਤੀਆਂ। ਜਿਹੜੇ ਕੋਈ ਬੰਦੇ ਸੀ ਉਹ ਬਕਾਇਦਾ ਸੂਟ ਬੂਟ ਪਾ ਕੇ ਉਹ ਵਿੱਚ ਬੈਠੇ ਆ। ਔਰ ਦੇਖੋ, ਤੁਸੀਂ ਸਾਡੀ ਪ੍ਰੋਬਲਮਸ ਵੀ ਸਮਝ ਸਕਦੇ ਆ, ਸੂਟ ਬੂਟ ਪਾ ਕੇ ਆਏ ਬੰਦਿਆਂ ਨੂੰ ਅਸੀਂ ਕਿੱਦਾਂ ਪੁੱਛ ਸਕਦੇ ਕਿ ਤੁਸੀਂ ਕੌਣ ਆ? ਉਹ ਤਾਂ ਪਰਿਵਾਰ ਦਾ, ਦੇਖੋ, ਜਾਗੋ ਦਾ ਫੰਕਸ਼ਨ, ਜੇ ਪਰਿਵਾਰ ਆਰੋਪ ਲਾਉਂਦਾ ਉਹਨਾਂ ਦਾ ਲਾਸ ਹੋਇਆ, ਮੈਂ ਉਹਨਾਂ ਨਾਲ ਸਹਿਮਤ ਹਾਂ। ਵੱਡੀ ਜੇ ਉਹਨਾਂ ਦਾ ਕੋਈ ਪਰਸ ਵਿੱਚ ਕੁਝ ਵੀ ਉਹਨਾਂ ਦਾ ਗਿਆ, ਉਹ ਨੁਕਸਾਨ ਆ, ਮੈਂ ਮੰਨਦਾ, ਪਰ ਜਾਗੋ ਦਾ ਫੰਕਸ਼ਨ ਆ, ਇੱਕੋ ਹੀ ਪਰਿਵਾਰ ਦਾ ਇਹ ਫੰਕਸ਼ਨ ਆ। ਸਾਡੇ ਆਰੋਪ ਲਾਉਣ ਦੇ ਨਾਲੋਂ ਬੈਟਰ ਸੀ ਕਿ ਉਹਨਾਂ ਦਾ ਵੀ ਨਿਗਰਾਨੀ ਰੱਖਣਾ ਫਰਜ਼ ਬਣਦਾ ਕਿ ਜੇ
ਤੁਹਾਡੀ ਸਰ ਪਰਿਵਾਰ ਨਾਲ ਗੱਲਬਾਤ ਹੋਈ ਹੁਣ ਕੀ?
ਬਿਲਕੁਲ ਬਿਲਕੁਲ, ਸਾਡੇ ਕੋਲ ਹੀ ਬੈਠੇ ਗਏ ਆ। ਉਹ ਸਾਡੇ ਨਾਲ ਤਾਂ ਉਹਨਾਂ ਨੇ ਨਹੀਂ, ਸਾਡੇ ਨਾਲ ਦੇਖੋ, ਸਾਡੇ ਨਾਲ ਨੁਕਸਾਨ ਬਾਰੇ ਕੋਈ ਗੱਲ ਨਹੀਂ ਹੋਈ। ਸਾਡੇ ਨਾਲ ਸਿਰਫ ਇਹ ਗੱਲ ਹੋਈ ਸੀ, ਸਾਡਾ ਪਰਸ ਚੋਰੀ ਹੋਇਆ, ਉਹ 'ਚ ਸਾਡੇ ਗਹਿਣੇ ਸੀ, ਸਾਡੇ ਪੈਸੇ ਸੀ। ਸਾਨੂੰ ਇਹ ਨਹੀਂ।
ਪੁਲਿਸ ਆਈ ਸੀ, ਇੱਕ ਵਿਅਕਤੀ ਨੂੰ ਲੈ ਕੇ ਗਈ ਹੈ, ਕੌਣ ਵਿਅਕਤੀ ਉਹ?
ਉਹ ਜਿਹੜਾ ਇੱਕ ਵਿਅਕਤੀ ਆ, ਉਹ ਇੱਕ ਸਫਾਈ ਕਰਮਚਾਰੀ ਕੋਈ ਹੈਗਾ। ਉਹ ਉਹਦੇ ਲਈ ਜਿਹੜੇ ਐਮਸੀ ਸਾਹਿਬ ਆਏ ਸੀ, ਉਹ ਕਹਿੰਦੇ ਕਿ ਮੈਨੂੰ ਇਹਨਾਂ ਤੇ ਡਾਊਟ ਆ। ਅਸੀਂ ਸਾਡੇ ਕੋਲ ਇਸ ਵੇਲੇ ਉਹ ਕੰਮ ਕਰ ਰਿਹਾ ਸੀ।
ਇੱਥੇ ਕੰਮ ਕਰਦਾ ਸੀਗਾ ਰਿਜ਼ੋਰਟ ਦੇ ਵਿੱਚ? ਕੀ ਨਾਮ ਸੀ ਉਹਦਾ?
ਨਾਮ ਤਾਂ ਕੀ ਸੀ? ਅਰਜੁਨ। ਅਰਜੁਨ।
ਤੇ ਜਿਨ੍ਹਾਂ ਦੇ ਸਰ ਫੰਕਸ਼ਨ ਆ, ਉਹਨਾਂ ਦਾ ਕੀ ਨਾਮ ਵਗੈਰਾ ਉਹਨਾਂ ਦਾ?
ਮੈਨੂੰ ਨਹੀਂ ਪਤਾ ਕੀ ਨਾਮ ਹੈ।
ਨਹੀਂ, ਤੁਹਾਡੇ ਕੋਲ ਸਰ ਐਂਟਰੀ ਵਗੈਰਾ ਹੋਣੀ?
ਕੱਢ ਦਿੰਦੇ ਆ, ਕਿਹਦੇ ਨਾਂ ਤੇ ਬੁਕਿੰਗ ਹੈ।
ਨੂੰ ਕਹਿੰਦੇ 20 ਲੱਖ ਤੋਂ ਜ਼ਿਆਦਾ ਨੁਕਸਾਨ ਹੋਇਆ।
ਸਰ, ਕੀ ਮਾਮਲਾ ਕੀ ਇੱਕ ਜਿਹੜਾ ਪੈਲਸ ਦੇ ਵਿੱਚ ਆਏ ਆ?
ਹਾਂਜੀ। ਹਾਂਜੀ, ਮਾਮਲਾ ਇਹ ਹੈ ਜੀ, ਆ ਵੇਟਰ ਲੈ ਲਿਆ ਜਿਹੜਾ ਵੇਟਰ ਨੂੰ ਪਤਾ ਵਾ, ਉਹ ਜਿਹੜਾ ਹੈਗਾ ਨਾ ਲੈ ਕੇ ਭੱਜਣ ਵਾਲਾ ਪਰਸ, ਉਹ ਲੈ ਕੇ ਭੱਜਾ, ਇਹਦੇ ਮੋਹਰ ਦੀ ਭੱਜਾ ਵਾ। ਇਹਨੂੰ ਸਾਰਾ ਫੇਸ ਬਾਰੇ ਉਹਦੇ ਬਾਰੇ ਪਤਾ ਵਾ, ਇਹਨੂੰ ਪਤਾ ਵਾ ਉਹਦੇ ਬਾਰੇ। ਆ ਜਿਹੜਾ ਅਸੀਂ ਗੱਡੀ 'ਚ ਭਾਲਿਆ ਵਾ ਇਹਨੂੰ ਸਿਟੀ ਲੈ ਚੱਲੇ, ਸਿਟੀ ਤੇ FIR ਕਰਾਉਣੀ।
ਤੇ ਕਿੰਨਾ ਕੁ ਨੁਕਸਾਨ ਆ ਸਰ ਇਹਨੂੰ?
ਮਾਤਾ ਨੂੰ ਨੁਕਸਾਨ ਬਹੁਤ ਜ਼ਿਆਦਾ ਜੀ, ਸੋਨਾ, ਪਾਉਂਡ। ਬਹੁਤ ਜ਼ਿਆਦਾ ਨੁਕਸਾਨ ਆ ਉਹਨਾਂ ਦਾ।
ਫਿਰ ਵੀ ਲਗਭਗ ਕਿੰਨਾ ਕੁ?
ਲਗਭਗ ਤਾਂ ਨਹੀਂ ਜੀ, ਉਹ ਕੋਈ ਗਿਣਤੀ ਨਹੀਂ ਜੀ, ਨੁਕਸਾਨ ਬਹੁਤ ਜ਼ਿਆਦਾ ਵਾ।
ਤੇ ਬੰਦਾ ਫੜ ਲਿਆ ਜੀ?
ਡਾਲਰ, ਹਾਂਜੀ।
ਪੌਂਡ, ਡਾਲਰ, ਹੋਰ ਕੀ ਹੈ ਜੀ?
ਹਾਂਜੀ, ਸੋ ਉਹੀ ਆ ਵੀ ਪੈਸਾ ਪੂਸਾ, ਕੈਸ਼ ਆ।
ਕੈਸ਼ ਕਿੰਨਾ ਜੀ?
ਕੈਸ਼ ਕਿੰਨਾ ਕੁ ਹੋਊਗਾ ਜੀ?
2.5-3 ਲੱਖ ਕਹਿੰਦੇ ਆ।
2.5-3 ਲੱਖ, 3 ਲੱਖ ਦੇ ਲੱਗ, 2.5-3 ਲੱਖ ਦੇ ਲਾਗੇ ਇੰਨਾ ਕੁ ਕੈਸ਼ ਆ ਜੀ। ਸੋਨਾ ਵਾ ਤੇ ਬਾਕੀ ਡਾਲਰ ਪੌਂਡ ਜਿਹੜੇ ਉਹ ਵੱਖਰੇ, ਮੋਬਾਈਲ ਵੀ ਵੱਖਰੇ ਆ, ਮੋਬਾਈਲ ਵਿੱਚ ਇੱਕ ਮੋਬਾਈਲ।
ਤੇ ਸਰ ਬੰਦੇ ਫੜ ਲਏ?
ਬੰਦਾ ਨਹੀਂ, ਬੰਦਾ ਆਹ ਫੜਿਆ, ਇਹਨੂੰ ਪਤਾ ਵਾ, ਇਹਦੇ ਕੋਲੋਂ ਇਹਦੇ ਮੋਹਰ ਦੀ ਲੰਘਿਆ ਵਾ।
ਕੋਈ ਕੈਮਰਿਆਂ ਦੇ ਵਿੱਚ ਆਏ ਸਰ?
ਇਸ ਬੰਦੇ ਨੂੰ ਪਤਾ, ਹਾਂਜੀ, ਕੈਮਰੇ 'ਚੋਂ ਦੇਖਿਆ ਵਾ ਜੀ, ਉਹ ਬੰਦਾ ਭੱਜਦਾ ਨਜ਼ਰ ਆਇਆ ਜੀ।